ਕੈਨੇਡਾ ਦੇ ਵਿੱਚ ਇੱਕ ਕੰਟਰੈਕਟ ਮੈਰਿਜ ਦੀ ਆਫਰ ਕੀਤੀ ਗਈ। ਟਿਮ ਹਾਰਟਨਸ ਦੇ ਮੈਨੇਜਰ ਨੇ ਇੱਕ ਆਪਣੀ 17 ਸਾਲਾ ਕਰਮਚਾਰੀ ਨੂੰ ਇਹ ਆਫਰ ਦਿੱਤੀ। ਉਸ ਦੇ ਨਾਲ ਇਹ ਮਾਮਲਾ ਇਸ ਵਕਤ ਇੰਨਾ ਜ਼ਿਆਦਾ ਹਾਈਲਾਈਟ ਹੋ ਚੁੱਕਿਆ ਕਿ ਅੰਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੁਆਰਾ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਦਰਅਸਲ ਜਿਹੜੀ ਉਸ ਟਿਮ ਹਾਰਟਨਸ ਦੇ ਜਿਹੜੀ ਮੈਨੇਜਰ ਆ, ਉਹ ਆਪਣੇ ਭਾਰਤੀ ਭਰਾ ਦੇ ਨਾਲ ਉਸ ਕਰਮਚਾਰੀ ਦੀ ਜਿਹੜੀ, ਜਿਸ ਲੜਕੀ ਗੋਰੀ ਦੀ ਜਿਹੜੀ 17 ਸਾਲ ਉਮਰ ਆ, ਉਸ ਦੀ ਜਿਹੜੀ ਵਿਆਹ ਕਰਵਾਉਣਾ ਚਾਹੁੰਦੀ ਸੀ, ਉਸ ਨੂੰ ਵਿਆਹ ਦੀ ਆਫਰ ਦੇ ਰਹੀ ਸੀ। ਇੰਨਾ ਹੀ ਨਹੀਂ ਬਲਕਿ 13 ਲੱਖ ਰੁਪਏ ਭਾਰਤੀ, ਜਾਣੀ ਕਿ 15 ਤੋਂ 20 ਹਜ਼ਾਰ ਕੈਨੇਡੀਅਨ ਡਾਲਰ ਦੀ ਜਿਹੜੀ ਪੇਸ਼ਕਸ਼ ਆ, ਉਹ ਵੀ ਕੀਤੀ ਗਈ। ਤਾਂ ਇਸ ਦੇ ਬਦਲੇ ਮੈਨੇਜਰ ਦੇ ਭਰਾ ਨੂੰ ਜਿਹੜੀ ਕੈਨੇਡਾ ਦੀ ਜਿਹੜੀ ਪੀਆਰ ਆ, ਉਹ ਦਵਾਉਣੀ ਚਾਹੁੰਦੀ ਸੀ। ਉਸ ਤੋਂ ਬਾਅਦ ਇਹ ਮਾਮਲਾ ਵੱਧਦਾ ਜਾਂਦਾ। ਉਸ 17 ਸਾਲਾ ਕਰਮਚਾਰੀ ਹੈ ਜਿਹੜੀ ਗੋਰੀ ਲੜਕੀ ਦੇ ਚਾਚੇ ਨੇ ਸੋਸ਼ਲ ਮੀਡੀਆ ਦੇ ਉੱਪਰ, ਫੇਸਬੁੱਕ ਦੇ ਉੱਪਰ ਗੁੱਸਾ ਜ਼ਾਹਰ ਕੀਤਾ। ਮਾਮਲਾ ਇਸ ਵਕਤ ਪੁਲਿਸ ਦੇ ਵਿੱਚ ਪਹੁੰਚਿਆ ਹੋਇਆ। ਬਹੁਤ ਸਾਰੇ ਲੋਕ ਇਸ ਦੇ ਉੱਪਰ ਟਿੱਪਣੀਆਂ ਵੀ ਕਰ ਰਹੇ ਨੇ ਤੇ ਉਧਰਲੇ ਪਾਸੇ ਪੁਲਿਸ ਆ ਜਿਹੜੀ ਉਹ ਜਾਂਚ ਪੜਤਾਲ ਵੀ ਕਰ ਰਹੀ ਹੈ। ਤਾਂ ਇੱਕ ਵਾਰ ਫਿਰ ਧੋਖਾਧੜੀ ਦਾ, ਕੰਟਰੈਕਟ ਮੈਰਿਜ ਦਾ ਮਾਮਲਾ ਕੈਨੇਡਾ ਦੇ ਅੰਟਾਰੀਓ ਤੋਂ ਸਾਹਮਣੇ ਆਇਆ ਤੇ ਉਧਰਲੇ ਪਾਸੇ ਟਿਮ ਹਾਰਟਨਸ ਦੀ ਫਰੈਂਚਾਈਜ਼ੀ ਦੇ ਮਾਲਕ ਨੇ ਉਸ ਮੈਨੇਜਰ ਨੂੰ ਤੁਰੰਤ ਬਰਖਾਸਤ ਵੀ ਕਰ ਦਿੱਤਾ। ਇਸ ਸਾਰੇ ਮਾਮਲੇ ਬਾਰੇ, ਇਸ 13 ਲੱਖ ਦੀ ਪੇਸ਼ਕਸ਼ ਬਾਰੇ ਤੁਹਾਡੀ ਕੀ ਟਿੱਪਣੀ ਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।